ਮੈਂ ਤਾਂ ਜਈ ਨਿਕਲਿਆ, ਮੈਂ ਅੱਜ ਹੋਰ ਖੜੂ, ਜਿੱਥੇ ਜੀਰੀ ਲੱਗਦੀ ਮੈਂ ਖੜ ਜੂ। ਇਹ ਕਿਹੜੀ ਗੱਲ ਹੈ? ਉਹ ਲੋਕਾਂ ਨੇ ਥੋੜਾ ਲੋਕਾਂ ਕੋਲ ਖੜ ਕੇ।
ਤੇ ਇਹ ਮੋਟਰਾਂ ਨੇ ਜੀ ਦੋ ਸਾਡੀਆਂ।
ਬਿਜਲੀ ਦਾ ਕਿਵੇਂ ਹੈ?
ਬਿਜਲੀ ਤਾਂ ਬਹੁਤ ਜ਼ਿਆਦਾ ਬਿਜਲੀ ਹੈ ਜੀ।
ਬਿਜਲੀ ਤਾਂ ਵਾਧੂ।
ਦਿਨੇ ਹੀ ਆਉਂਦੀ?
ਮੈਂ ਕਹਿੰਦਾ ਜੀ ਕਦੇ ਰਾਤ ਨੂੰ ਕਹੀ ਚੱਕੀ ਤੁਹਾਡੇ ਰਾਜ ਵਿੱਚ ਬਹੁਤ ਵਧੀਆ ਹੋ ਰਿਹਾ ਜੀ।
ਰਾਤ ਨੂੰ ਤਾਂ ਹੁਣ ਆਈ ਨਹੀਂ ਜੀ, ਤਾਂ ਪੰਗਾ ਤਾਂ ਜੀ ਰਾਤ ਨੂੰ ਆਉਂਦੇ ਤੇ ਰਾਤ ਵਾਲਾ ਤਾਂ ਸਿਸਟਮ ਹੀ ਖਤਮ ਹੋ ਗਿਆ, ਹੁਣ ਤਾਂ ਰਾਤ ਨੂੰ ਮੋਟਰ ਤੇ ਨਹੀਂ ਆਉਂਦੇ, ਦਿਨੇ ਦਿਨੇ ਨਿਬੜ ਜਾਂਦਾ ਕੰਮ, ਖੜਦੀਆਂ ਮੋਟਰ ਬੰਦ ਕਰਕੇ ਜਾਂਦੇ ਆ, ਖੜਦੀਆਂ
ਬੰਦ ਕਰਕੇ ਚਲੇ ਜਾਂਦੇ?
ਬੰਦ ਕਰਦੇ ਜੀ ਅਸੀਂ, ਖੁਦ ਬੰਦ ਕਰਕੇ ਜਾਂਦੇ ਜੀ।
ਮੋਟਰਾਂ ਜੀ, ਮੋਟਰਾਂ ਰੁਕਦੀਆਂ ਜੀ ਬੰਦ ਕਰ।
ਉਹੀ ਤਾਰਾਂ ਨੇ, ਉਹੀ ਟ੍ਰਾਂਸਫਾਰਮਰ, ਉਹੀ ਹੁਣ ਕਿਵੇਂ ਠੀਕ ਹੋ ਗਿਆ?
ਸਰਕਾਰ ਦਾ ਫਰਜ਼ ਬਹੁਤ ਵਧੀਆ ਖੜਕ।
ਆਪਾਂ ਤਾਂ ਉਹ ਵੀ ਖਰੀਦ ਲਿਆ ਨਾ ਥਰਮਲ ਪਲਾਂਟ, ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ।
ਥਰਮਲ ਪਲਾਂਟ ਵੀ ਠੀਕ ਹੈ।
ਇਹ ਆ ਵੀ ਜਾਏਗਾ ਜੀ।
ਇਸ ਵਕਤ ਚਾਰੇ ਜਿਹੜੇ ਆਪਣੇ ਥਰਮਲ ਪਲਾਂਟ ਨੇ, ਚਾਰ ਨੇ ਸਰਕਾਰ, ਚਾਰਾਂ ਕੋਲੇ 27 27 ਦਿਨ ਦਾ ਕੋਲਾ। ਤੇ ਨਹਿਰ ਵਾਲਾ ਕਿੰਨੀ ਕੁ ਦੂਰ ਹੈ ਇੱਥੋਂ?
ਨਹਿਰ ਵਾਲਾ ਪ੍ਰੋਜੈਕਟ ਤਾਂ ਜੀ ਫਿਰ ਕਢੂਆਂ ਦੀ ਹੱਦਬੰਦੀ ਤੇ ਚਲੇ ਗਿਆ ਜੀ।
ਹਲੇ ਸ਼ੁਰੂ ਹੋਣਾ ਜੀ ਉਹ ਆਪਣਾ।
ਕੋਈ ਕਰਾਂਗੇ।
ਹਾਂ, ਬਹੁਤ ਜ਼ਰੂਰੀ ਆ ਉਹ।
ਪਰ ਆਹ ਮੋਟਰਾਂ ਬੰਦ ਕਰਾਉਣਾ ਆ, ਪਾਣੀ ਤਾਂ ਹਜੇ ਵੀ ਥੱਲੇ ਆ ਰਿਹਾ ਨੇ।
ਇਹ ਤਾਂ ਜਿਹਨੀ ਆਪਾਂ ਇਹ ਸਮਝ ਲਈਏ ਸਰ ਵੀ ਇਹ ਤਾਂ ਮਾਨ ਸਾਹਿਬ, ਇਹ ਤਾਂ ਪਿੰਡ ਦੀ ਨਿਆਈ ਆ, ਇਹ ਤਾਂ ਨਿਆਈ ਆ ਪਿੰਡ
ਮੇਰਾ ਖਿਆਲ ਡੀਸੀ ਸਾਹਿਬ ਕਿੰਨਾ ਕੁ ਸਮਾਂ ਲੱਗ ਲਊ ਜਿਹੜਾ?
ਪਿੰਡ ਦੀ ਨਹੀਂ ਹੈ ਤਾਂ।
ਦੀ ਨਿਆਈ ਆ ਜੀ। ਇਹ ਤਾਂ ਆਹ ਪਿੰਡ ਆ ਜੀ ਨਾਲ ਸੜਕ
ਮੇਰੇ ਖਿਆਲ ਨੈਕਸਟ ਜਿਹੜਾ ਉਹਦੇ ਚ ਆਊਗਾ।
ਆ ਨਾਲ ਹੀ ਪਿੰਡ ਹੈ ਜੀ, ਆ ਸੜਕ ਪਾਰ ਕਰਕੇ
ਨਵੇਂ ਪ੍ਰੋਜੈਕਟ ਆਣਾ ਸਰ, ਨਵੇਂ ਪ੍ਰੋਜੈਕਟ ਆਏਗਾ ਸਰ।
ਸੜਕ ਪਾਰ ਕਰਕੇ ਪਿੰਡ ਆ ਜੀ, ਘਰ ਵਸੇ ਹੋਏ ਜੀ, ਪਿੰਡ ਦੀ
ਪਿੰਡ ਮੜੌਲੀ ਜੀ।
ਸਰ, ਇਹ
ਨਿਆਈ ਤੋਂ ਸ਼ੁਰੂ ਹੋ।
ਨਹੀਂ ਸਮਝੇ।
ਆਪਣੀ ਪਾਰਟੀ ਦੇ ਹੀ ਸਰਪੰਚ ਸਾਹਿਬ ਨੇ ਬਹੁਤ ਵਧੀਆ।
ਨਹੀਂ ਨਹੀਂ, ਕੋਈ ਨੀ, ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਆਪਾਂ ਕਿਹੜਾ ਪਾਰਟੀ।
ਇਹ ਗਦਰ ਪਾਰਟੀ।
ਸਰਪੰਚ ਪਿੰਡ ਦਾ, ਸਰਪੰਚ ਪਿੰਡ ਦਾ ਹੁੰਦਾ।
ਬੜਾ ਇਹਨਾਂ ਨੇ।